ਪੰਜਾਬ ਨਿਊਜ਼ 24 ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਸਵਾਗਤ। ਮਨਾਲੀ ਤੋਂ ਅੱਗੇ ਟਨਲ, ਟਨਲ ਦੇ ਉੱਤੇ ਫਿਰ ਪਰਚੀ, ਉਸ ਤੋਂ ਪਹਿਲਾਂ ਫਿਰ ਪਰਚੀ, ਹੁਣ ਉਸ ਤੋਂ ਬਾਅਦ ਅਟਲ ਟਨਲ ਪਾਰ ਕਰਨ ਤੋਂ ਬਾਅਦ ਫਿਰ ਪਰਚੀ, 300 ਰੁਪਈਆ, 200 ਰੁਪਈਆ। ਲੇਕਿਨ ਇਹਨੀ ਲਿਖਿਆ ਹੈ ਉੱਤੇ ਸਾਡਾ ਡਿਵੈਲਪਮੈਂਟ ਬੈਰੀਅਰ ਫ੍ਰੀ। ਆਪਾਂ ਇਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਵੀ ਇਹ ਕਿਹੜੀ ਅਥਾਰਟੀ ਦੇ ਨਾਲ ਪੈਸੇ ਕੱਟ ਰਹੇ ਆ, ਕਿਉਂ ਕੱਟ ਰਹੇ ਆ। ਇਹਦੇ ਨਾਲ ਗੱਲਬਾਤ ਕਰਨ ਦੇ ਇੱਕ ਟਰੱਕ ਮਹਿਕਮਾ ਸਾਡੇ ਕੋਲ ਡਰਾਈਵਰ ਵੀਰ ਇੱਧਰ ਖੜਾ ਸਾਡੇ ਕੋਲ, ਪੰਜਾਬ ਦੀ ਗੱਡੀ ਆ। ਹੁਣੇ ਇਹਦੇ ਨਾਲ ਇਹ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ ਸਰ।
ਜੀਤ ਸਿੰਘ ਹੈ ਜੀ ਮੇਰਾ ਨਾਮ।
ਜੀਤ ਸਿੰਘ ਜੀ, ਕੀ ਪ੍ਰੋਬਲਮ ਹੈ ਤੇ ਤੁਸੀਂ ਇੱਥੇ ਕਿਉਂ ਰੁਕੇ ਹੋ ਆ?
ਪ੍ਰੋਬਲਮ ਹੈ ਜੀ, ਇਹ ਤਾਂ ਪਹਿਲੇ ਤਾਂ ਗੱਲ ਇਹ ਪਰਚੀ ਦਾ ਬਣਦਾ ਹੀ ਨਹੀਂ ਉੱਥੇ ਅੱਜ ਪਿੱਛੇ ਸਾਰੀਆਂ ਦਾ ਆਪਾਂ ਟੈਕਸ ਭਰਦੇ ਹਾਂ, ਠੀਕ ਆ। ਹੁਣ ਜਿਹਨਾਂ ਨੇ ਪਰਚੀ ਲਾਈ ਵੀ, ਹੁਣ ਵੱਡੇ ਟਰੱਕ ਦੀ 500 ਰੁਪਈਆ, ਜਿਹਦੀ ਮੰਨ ਲਓ 1000 ਰੁਪਏ ਦੇ ਟਾਇਰ ਵਾਲੀ, ਉਹਦੀ 6 ਚੱਕੀ ਦੀ, ਉਹਦੀ 500।
ਤੁਹਾਡੀ ਗੱਡੀ ਦੇ ਕਿੰਨੇ ਟਾਇਰ ਆ?
ਮੇਰੀ ਗੱਡੀ ਤੇ 6 ਟਾਇਰ ਆ, ਲੇਕਿਨ ਇਹ ਛੋਟੀ LCD
ਪਹਿਲਾ ਟਾਇਰ ਜਿਹੜਾ ਆ ਇਹ 920 ਜਾਂ 1020 ਦਾ, ਮੈਨੂੰ ਨੌਲੇਜ ਆ, ਮੈਨੂੰ ਦੱਸੋ।
ਇਹ 8 25 16 ਦਾ, 8 25 16 ਦਾ, ਛੋਟੇ ਟਾਇਰਾਂ ਚ ਆਉਂਦੀ ਹੈ।
8 25 16 ਦਾ। ਹੁਣ ਤੁਹਾਡਾ ਵਿਵਾਦ ਇਹਨਾਂ ਨਾਲ 300 ਰੁਪਏ ਤੋਂ 500 ਰੁਪਏ ਦੀ ਪਰਚੀ ਕੱਟਣ ਦਾ।
ਹਾਂਜੀ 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 ਮੇਰੀ ਪਰਚੀ ਬਣਦੀ 3
ਤੁਹਾਨੂੰ ਕੀ ਲੱਗਦਾ ਵੀ ਇਹ ਧੱਕਾ ਆ ਜਾਂ ਇਹਨਾਂ ਦੇ ਕੋਲ ਅਥਾਰਟੀ? ਅਸੀਂ ਆਪਾਂ ਚੈੱਕ ਕਰ ਲਾਂਗੇ ਇਹਨਾਂ ਦੇ ਨਾਲ।
ਧੱਕਾ ਬਿਲਕੁਲ, 300 ਰੁਪਈਏ ਤੇ ਜਾਇਜ਼ ਆ ਬਿਲਕੁਲ। 300 ਵਾਲੀ ਮੇਰੀ ਪਰਚੀ ਬਣਦੀ ਹੈ, 500 ਦੀ ਕੱਟ ਰਹੇ ਆ।
ਅੱਛਾ, ਪਿੱਛੇ ਤੁਸੀਂ ਕਿੰਨੇ ਪੈਸੇ ਦੇ ਕੇ ਆਏ ਆ?
ਪਿੱਛੇ ਫਾਸਟੈਗ ਤੇ ਟੋਲ ਕੱਟਦਾ ਵਾ, 170 ਰੁਪਏ ਦੀ ਪਰਚੀ ਲੱਗਦੀ ਆ, ਜਿੰਨੇ ਵੀ ਸਾਰੇ ਟੋਲ ਕੱਟਦੇ ਆ।
ਸਾਡਾ 200 ਰੁਪਈਆ ਕੱਟਿਆ।
ਹਾਂਜੀ, ਮੇਰਾ 170 ਰੁਪਏ ਕੱਟਿਆ।
ਹੁਣ ਇਹਨਾਂ ਨੂੰ ਪੁੱਛਦੇ ਆਪਾਂ।
ਬਲੌਰੋ ਵਾਲੇ ਹੀ ਕੱਟਦੇ ਆ।
ਹੁਣ ਇਹਨਾਂ ਨੂੰ ਜਦੋਂ ਮੈਂ ਬੋਲਦਾ ਨਾ, ਨਾ ਬੋਲਿਆ ਕਰੋ।
ਹਾਂਜੀ ਹਾਂਜੀ ਜੀ।
ਹੁਣ ਇਹਨਾਂ ਨੇ ਪੈਸੇ ਤੁਹਾਡੇ ਤੋਂ 300 ਰੁਪਈਆ ਕੱਟਿਆ, ਮੰਗ ਰਹੇ ਆ, ਹਜੇ ਤੱਕ ਪਰਚੀ ਨਹੀਂ ਕਟਾਈ।
500 ਮੰਗ।
ਆਪਾਂ ਇਹਨਾਂ ਨੂੰ ਪੁੱਛਦੇ ਹਾਂ ਹੁਣ ਇਹ ਕਿਹੜੀ ਅਥਾਰਟੀ ਦੇ ਨਾਲ ਪੈਸੇ ਕੱਟਦੇ ਆ।
ਹਾਂਜੀ।
ਆ ਜਾਓ ਭਾਜੀ। ਕੀ ਬਾਤ ਹੈ ਸਰ, ਨਮਸਕਾਰ। ਆ ਜਾਓ ਸਰ, ਉੱਠ ਕੇ ਆਓ ਯਾਰ, ਅਸੀਂ ਐਡੀ ਦੂਰੋਂ ਚੱਲ ਕੇ ਆਏ, ਤੁਸੀਂ ਕੁਰਸੀ ਤੋਂ ਨਹੀਂ ਉੱਠ ਸਕਦੇ ਯਾਰ। ਇਹ ਐਟੀਟਿਊਡ ਹੈ ਤੁਹਾਡਾ ਯਾਰ। ਇੱਧਰ ਨੂੰ ਲੈ ਜਰਾ ਪਿੱਛੋਂ। ਇਹ ਤੁਹਾਡਾ ਐਟੀਟਿਊਡ ਹੈ ਯਾਰ। ਇਹ ਉੱਠ ਕੇ ਬਾਹਰ ਨਹੀਂ ਆਈਦਾ ਹੁੰਦਾ ਜੇ ਕੋਈ ਬੰਦਾ ਆਉਂਦਾ ਤਾਂ।
आप बोलो ना, बोलो क्या?
ਹਾਂਜੀ, ਇਹਦੇ ਪਰਚੀ ਬਾਰੇ, ਇੱਕ ਪਿੱਛੇ ਪਰਚੀ, ਇੱਕ ਅੱਗੇ ਪਰਚੀ, ਇਹ 10 ਕਿਲੋਮੀਟਰ ਦੇ।
वो मनाली क्या जी, जिला अलग है ना, उसका अलग है।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰਾ ਕੁਐਸਚਨ ਤਾਂ ਸੁਣ ਲੈ। ਹੁਣ ਇਸ ਪਰਚੀ ਦਾ ਕੀ ਮਤਲਬ ਆ, ਮੈਨੂੰ ਇੰਨਾ ਸਮਝਾ ਦਿਓ।
उसमें लिखा है जी साडा डेवलपमेंट
ਸਾਡਾ ਤਾਂ ਪੰਜਾਬੀ ਸ਼ਬਦ ਹੈ।
ਸਾਡਾ ਨਹੀਂ, SADA ਸਾਡਾ।
ਸਾਡਾ ਫੁੱਲ ਫਾਰਮ ਕੀ ਹੈ ਇਹਦਾ, ਮਾੜਾ ਜਿਹਾ ਦਿਓ।
National area development.
Sir,
ਇਹ ਸਾਨੂੰ ਇੱਕ ਸਰਟੀਫਿਕੇਟ ਦਿਖਾ ਰਹੇ ਆ ਜਿਹਦੇ ਵਿੱਚ ਲਿਖਿਆ ਆ Special Area Development Authority Lahaul and Keylong, Himachal Pradesh.
area Development Authority Lahaul at Keylong, Himachal. Whereas considering the trend of the development of the sensitivity, the area Sada Keylong has been included under the purview of Himachal Pradesh Town and Country Act 1970.
नहीं, वो हमारा काम है, हम पढ़ लेंगे, पढ़ लेंगे।
7। पढ़ लो जी।
पहले मेरे को ये बताओ कि ये कहाँ से निकाला?
ये है आपका SDM office Keylong से निकला हुआ सर।
ਤੇ SDM ਸਾਹਿਬ ਦੀ ਕੋਈ ਮੋਹਰ ਉੱਤੇ ਕੀ ਕੁਛ ਹੈ, ਮੈਨੂੰ ਦਿਖਾਓ ਜਰਾ।
ये पढ़िए आप।
ਨਹੀਂ ਸਰ, ਇਹ ਐਟੀਟਿਊਡ ਨਹੀਂ, ਪਲੀਜ਼। ਆਪਾਂ ਤੁਹਾਡੇ ਨਾਲ ਦੇ ਹੀ ਆ, ਅਸੀਂ ਜੋ ਕੁਛ ਇੱਥੇ ਸੱਚ ਉਹ ਦਿਖਾਣਾ ਯਾਰ।
ਵੀਰੇ, ਮੈਂ ਤੁਹਾਨੂੰ ਇਹ ਹੈ ਨਾ, ਇਹ ਪਿੱਛੇ ਦਿਖਾ ਰਿਹਾ।
ਹਾਂ, ਇੱਕ ਫੜਨ ਦਾ ਤਰੀਕਾ ਹੁੰਦਾ ਮੇਰਾ ਭਾਈ।
ਫੜਨ ਦਾ ਤਰੀਕਾ ਨਹੀਂ ਵੀਰੇ, ਮੈਂ ਤੁਹਾਨੂੰ ਪਿਆਰ ਤੇ ਹੀ ਦਿਖਾ ਰਿਹਾ।
ਵੈਰੀ ਗੁੱਡ। ਆਪਣਾ ਨਾਮ?
ਮੇਰਾ ਨਾਮ ਰਿਸ਼ੂ ਹੈ।
ਰਿਸ਼ੂ।
हाँ जी।
ਸਰ, ਪਹਿਲੀ ਗੱਲ ਤੁਹਾਡੀ ਨੇਮ ਪਲੇਟ ਨਹੀਂ ਹੈ, ਤੁਹਾਡੀ ਵਰਦੀ ਵੀ ਹੋਏਗੀ।
वर्दी है जी।
ਕਿਹੜੀ ਵਰਦੀ ਹੈ ਤੁਹਾਡੀ?
अभी मैंने लगाई नहीं है, मैं फ्री टाइम पे।
ਸਾਰੇ ਤੁਸੀਂ ਫ੍ਰੀ ਟਾਈਮ ਤੇ ਆ, ਤੁਸੀਂ ਸਾਨੂੰ ਸਾਡੇ ਕੈਮਰੇ ਦੇ ਵਿੱਚ ਤੁਸੀਂ ਸਾਨੂੰ ਰੋਕਿਆ।
ਰੋਕਿਆ ਨਹੀਂ ਮੈਂ ਤੁਹਾਨੂੰ ਦੱਸ ਰਿਹਾ।
ਸਾਈਡ ਦੇ ਉੱਤੇ ਕਰਨ ਨੂੰ ਰੋਕਿਆ।
ਹਾਂਜੀ ਵੀਰੇ।
ਹੁਣ ਇਹਨਾਂ ਨੂੰ ਪੁੱਛਿਆ, ਹੁਣ ਸਰ ਤੁਸੀਂ ਅਥਾਰਟੀ ਲੈਟਰ ਦਿਖਾਤਾ, ਹੁਣ ਇਹਨੂੰ ਆਪਾਂ ਚੈੱਕ ਕਰਾਂਗੇ।
ਕਰੋ।
ਇਹਨੂੰ ਆਪਾਂ SDM ਸਾਹਿਬ ਨੂੰ ਗੱਲ ਕਰਾਂਗੇ ਹੁਣ।
ਕਰੋ ਸਰ, ਕਰੋ।
ਇਹ ਅਥਾਰਟੀ ਦੇ ਵਿੱਚ ਤੁਸੀਂ ਪਰਚੀ, ਮੈਂ ਤੁਹਾਡੀ ਸਿਰਫ ਪਰਚੀ ਦੇਖਣਾ ਚਾਹੁੰਦਾ ਵੀ ਕਿੰਨੇ ਪੈਸੇ ਆ, ਮਾੜਾ ਜਿਹਾ ਐਕਸਪਲੇਨ ਕਰੋ। ਉੱਥੇ ਤਾਂ ਲਿਖਿਆ ਹੈ, ਉਹ ਤਾਂ ਦੇਖ ਲਿਆ, ਤੁਹਾਡੀ ਪਰਚੀ ਤੇ ਕੀ ਲਿਖਿਆ?
50।
इसमें भी मेंशन किया है, पढ़ो आप।
200, SUV, MUV हो गई उसका 300, बस ट्रक हो गया 500।
ਅੱਛਾ, ਤੇ ਜਿਹੜੇ ਮੀਡੀਆ ਵਾਲੇ ਆਉਂਦੇ ਉਹਨਾਂ ਨੂੰ ਕਿੰਨੇ?
उनका भी कटता है जो गाड़ी।
ਸਾਰਿਆਂ ਦਾ ਕੱਟਦਾ। ਲੇਕਿਨ ਆਪਾਂ ਇਹਨਾਂ ਨੂੰ ਪੈਸੇ ਨਹੀਂ ਦਿਆਂਗੇ, ਆਪਾਂ ਇੱਥੋਂ ਹੀ ਵਾਪਸ ਹੋ ਜਾਵਾਂਗੇ ਤੇ ਆਉਣ ਵਾਲੇ ਬੰਦਿਆਂ ਨੂੰ ਇਹ ਕਵਾਂਗੇ ਵੀ ਇਸ ਦੀ ਪ੍ਰੋਪਰ ਤਰੀਕੇ ਦੇ ਨਾਲ ਜਾਣਕਾਰੀ ਲੈ ਕੇ ਆਇਓ। ਪਿੱਛੇ ਵੀ ਟੋਲ ਕੱਟਦੇ ਆ, ਅੰਦਰ ਡਿਵੈਲਪਮੈਂਟ ਅਥਾਰਟੀ ਕੱਟਦੇ ਆ। ਜਦੋਂ ਤੁਸੀਂ ਕਸੌਲ ਜਾਂਦੇ ਆ, ਇੱਕ ਤੋਂ 100 ਰੁਪਈਆ ਲੈਂਦੇ ਆ, ਸੇਮ ਗੱਡੀ ਉਸ ਤੋਂ 300 ਰੁਪਈਆ ਲੈਂਦੇ ਆ। ਇਹ ਕਿਤੇ ਨਾ ਕਿਤੇ ਵਿਵਾਦਿਤ ਜ਼ਰੂਰ ਹੈ, ਲੇਕਿਨ ਮੈਂ ਇੱਥੇ SDM ਸਾਹਿਬ ਨਾਲ ਵੀ ਗੱਲ ਕਰੂੰਗਾ। ਹੁਣ ਡਰਾਈਵਰ ਸਾਹਿਬ ਨੂੰ ਪੁੱਛਦੇ ਆ ਵੀ ਤੁਸੀਂ 300 ਦੇ ਕੇ ਛੁੱਟਣਾ ਜਾਂ 500 ਦੇ ਕੇ ਛੁੱਟਣਾ?
ਮੈਂ ਤਾਂ ਦੇਖੋ ਜੀ, ਇਹਨਾਂ ਨੇ ਆਪਣੇ ਆਪ ਲਿਖਿਆ ਹੋਇਆ, ਇੱਧਰ ਦੇਖੋ, 300 ਹਾਂ, ਇਹ ਦੇਖੋ, ਇਹ ਲਿਖਿਆ ਨਾ ਜੀਪ, ਬਲੈਰੋ, ਠੀਕ ਹੈ।
ਆਹ ਦਿਖਾਈ ਜਰਾ ਇੱਧਰ।
ਇਹਨਾਂ ਵਿੱਚ ਆ ਦੇਖੋ, ਪਿੱਛੇ ਮੇਰੀ ਪਰਚੀ ਲੱਗੀ ਹੈ, ਇਸੇ ਪਰਚੀ ਲੱਗੀ ਹੈ।
ਤੁਸੀਂ ਪਰਚੀ ਲੈ ਲਈ ਹੈ?
LCV ਚ ਆਉਂਦੀ। ਨਹੀਂ ਨਹੀਂ, ਇਹ ਪਿੱਛੇ ਵਾਲੀ ਆ, ਜਿਹੜੀ ਪਿੱਛੇ ਜਦੋਂ ਆਪਾਂ ਐਂਟਰੀ ਕਰਦੇ ਆ। ਜਦੋਂ ਉੱਥੇ ਪਰਚੀ ਛੋਟੀ ਲੱਗੀ ਹੈ ਤਾਂ ਇੱਥੇ ਵੀ ਛੋਟੀ ਲੱਗਣੀ ਚਾਹੀਦੀ ਹੈ। ਇੱਥੇ ਵੱਡੀ ਟਰੱਕ ਵਾਲੀ ਕਿਉਂ ਕੱਟਦੀ?
बाइक का 100 रुपये लगता है, ठीक है।
ਹੈਂ? ਨਹੀਂ ਨਹੀਂ, ਇਹ ਦੇਖੋ ਨਾ, 170 ਰੁਪਏ ਦੀ ਪਿੱਛੇ ਲੱਗੀ ਹੋਈ ਹੈ। ਜਿਵੇਂ ਇਹ ਤੁਹਾਡਾ ਇਹ ਵਾਲੀ ਲਿਖਿਆ, ਇਹਦੇ ਵਿੱਚ ਬਣਦੀ ਮੇਰੀ ਪਰਚੀ 300 ਦੀ।